ਇਹ ਕਾਰਪੋਰੇਸ਼ਨ ਔਰ ਜਿਹੜੀ ਸਰਕਾਰ ਆਪ ਬੈਠੀ ਹੈ, ਇਹ ਪਤਾ ਨਹੀਂ ਇਹ ਲੁੱਟ ਬਜ਼ਾਰਤੀ ਇਹਨਾਂ ਨੇ। ਕਾਰਪੋਰੇਸ਼ਨ 'ਚ ਕਦੀ ਇਹੋ ਜਿਹਾ ਹੋਇਆ? ਦਿੱਲੀ 'ਚ ਨਹੀਂ ਹੋਇਆ ਵੀਹ ਰੁਪਏ ਘੰਟਾ, ਇੱਥੇ ਲੁਧਿਆਣਾ ਕੀ ਜ਼ਿਆਦਾ ਡਿਮਾਂਡ ਆਈ ਗੱਡੀਆਂ ਦੀ।
ਹਰ ਬੰਦਾ ਕਹਿੰਦਾ ਜੀ ਭਾਜੀ ਪੈਸੇ ਵੱਧ ਗਏ ਜੀ, ਪੈਸੇ ਵੱਧ ਗਏ ਜੀ, ਪੈਸੇ ਵੱਧ ਗਏ।
ਉੱਪਰ ਗੱਡੀਆਂ ਥੱਲੇ ਪਈਆਂ ਸਾ ਟੁੱਟੀਆਂ ਪਈਆਂ, ਬਾਹਰ ਜਿਹੜੀਆਂ ਰੇਹੜੀਆਂ ਖੜੀਆਂ, ਰੇਹੜੀਆਂ ਵਾਲੇ ਕੋਲ ਪੈਸੇ ਲੈ ਰਹੇ, ਪਾਰਕਿੰਗ ਵਾਲੇ ਦਾ ਕੀ ਮਤਲਬ, ਰੇਹੜੀ ਵਾਲੇ ਕੋਲ ਪੈਸੇ ਲੈਣ ਦਾ ਮਤਲਬ ਹੈ।
ਲੁਧਿਆਣਾ ਦੇ ਵਿੱਚ ਪਾਰਕਿੰਗ ਦਾ ਮੁੱਦਾ ਫੇਰ ਗਰਮਾ ਗਿਆ ਹੈ। ਹੁਣ ਪਾਰਕਿੰਗ ਦਾ ਮੁੱਦਾ ਲੁਧਿਆਣਾ ਦੀ wholesale ਮੰਡੀਆਂ ਨਾਲ ਲੱਗਦੇ ਜਿਹੜਾ ਹੈ ਜ਼ੋਨ ਏ ਦਾ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿੱਥੇ ਵਪਾਰੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇੱਕ ਪਾਸੇ ਟਰਾਂਸਪੋਰਟਰ ਵੀ ਇੱਥੇ ਹੁਣ ਪਹੁੰਚਦੇ ਨੇ, ਟਰਾਂਸਪੋਰਟ ਇੱਥੇ ਲੋਡ ਕੀਤੀ ਜਾਂਦੀ ਹੈ ਲਗਾਤਾਰ। ਜਿਹੜੇ ਵਪਾਰੀ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਵਪਾਰ ਨੂੰ ਕਿਵੇਂ ਅਸਰ ਪੈ ਰਿਹਾ, ਕਿਉਂਕਿ ਰੇਟ ਵਧਾ ਦਿੱਤੇ ਗਏ ਨੇ। ਪਹਿਲੇ ਗੁਰਪ੍ਰੀਤ ਗੋਗੀ ਆਪਣੇ ਹਲਕੇ 'ਚ ਜਾ ਕੇ ਜਿਹੜੇ ਰੇਟ ਨੇ ਉਹ ਘੱਟ ਕਰਵਾਉਂਦੇ ਨੇ, ਪਰ ਹੁਣ ਲੁਧਿਆਣਾ ਦੇ ਜਿਹੜੀ wholesale ਮੰਡੀਆਂ ਹੈ ਉਹਦਾ ਉਹਨਾਂ ਦੇ ਨਾਲ ਪੇਚਾ ਪੈ ਗਿਆ ਟਰਾਂਸ ਜਿਹੜੇ ਪਾਰਕਿੰਗ ਡਿਪਾਰਟਮੈਂਟ ਹੈ ਜਾਂ ਪਾਰਕਿੰਗ ਦੇ ਠੇਕੇਦਾਰ ਹੈ, ਕਿਉਂਕਿ ਜਿਹੜੇ ਦੁਕਾਨਦਾਰ ਆ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਹ ਰੇਟ ਮਨਜ਼ੂਰ ਨਹੀਂ ਹੈਗੇ, ਕਿਉਂਕਿ ਸਾਡੇ ਗਾਹਕ ਪਹਿਲਾਂ ਹੀ ਘੱਟ ਸੀਗਾ, ਮੰਦੀ ਦਾ ਦੌਰ ਸੀਗਾ ਤੇ ਹੁਣ ਇਹਦੇ ਨਾਲ ਹੋਰ ਵੀ ਫਰਕ ਪਵੇਗਾ। ਦੁਕਾਨਦਾਰਾਂ ਨਾਲ ਗੱਲ ਕਰ ਲੈਂਦੇ ਹਾਂ ਤੇ ਠੇਕੇਦਾਰ ਨਾਲ ਵੀ ਗੱਲ ਕਰਾਂਗੇ ਕੀ ਇਹ ਸਾਰਾ ਮਾਜਰਾ।
ਜੋ ਸ਼ਰਤਾਂ ਹੈ, ਸ਼ਰਤਾਂ ਮੁਤਾਬਕ ਆਪੇ ਪੈਸੇ ਲੈ ਰਹੇ ਆ ਜੀ।
ਇਸ ਵਾਰ ਟੈਂਡਰ ਕਿੰਨੇ ਕੁ ਦਾ ਗਿਆ ਵਾ?
ਇੱਕ ਕਰੋੜ ਗਿਆਰਾਂ ਲੱਖ ਰੁਪਏ ਦਾ।
ਦੇਖੋ ਜੀ, ਲੁਧਿਆਣਾ ਸ਼ਹਿਰ ਮਸ਼ਹੂਰ ਹੈ ਸਸਤੇ ਔਰ ਸਹੀ ਰੇਟ ਵਾਸਤੇ। ਇਹ ਕਾਰਪੋਰੇਸ਼ਨ ਔਰ ਜਿਹੜੀ ਸਰਕਾਰ ਆਪ ਬੈਠੀ ਹੈ, ਇਹ ਪਤਾ ਨਹੀਂ ਇਹ ਲੁੱਟ ਬਜ਼ਾਰਤੀ ਇਹਨਾਂ ਨੇ। ਕਾਰਪੋਰੇਸ਼ਨ 'ਚ ਕਦੀ ਇਹੋ ਜਿਹਾ ਹੋਇਆ? ਦਿੱਲੀ 'ਚ ਨਹੀਂ ਹੋਇਆ ਵੀਹ ਰੁਪਏ ਘੰਟਾ, ਇੱਥੇ ਲੁਧਿਆਣਾ ਕੀ ਜ਼ਿਆਦਾ ਡਿਮਾਂਡ ਆਈ ਗੱਡੀਆਂ ਦੀ ਜਾਂ ਪਾਰਕਿੰਗ ਦੀ।
ਇੰਨੀ ਤਾਂ ਮਹਿੰਗੀ ਏਅਰਪੋਰਟ ਦੀ ਪਾਰਕਿੰਗ।
parking ਏਅਰਪੋਰਟ ਦੀ ਨਹੀਂ ਹੈਗੀ। ਨਾਲੇ ਇੱਥੇ ਕਾਰਪੋਰੇਸ਼ਨ ਨੂੰ ਕੀ ਦਿਖੀ ਦਿਖ ਗਿਆ ਹੈਗਾ ਕਿ ਇੱਥੇ ਅਮੀਰ ਲੋਕ ਆਉਂਦੇ ਆ? ਇਹਦੇ ਆਮ ਵਿਚਾਰੇ ਮਾਤੜ ਸਾਥੀ ਆਉਂਦੇ ਆ, ਜਿਹੜੀ ਗੱਡੀਆਂ ਲਾ ਕੇ ਜਾਂਦੇ ਆ, ਦੁਕਾਨਾਂ ਕਰਦੇ ਆ, ਕੋਈ ਕੰਮ ਕਰਦੇ ਆ, ਕੋਈ ਬਾਹਰੋਂ ਆਉਂਦਾ, ਕੋਈ ਮੋਗੇ ਤੋਂ ਆ ਰਿਹਾ, ਕੋਈ ਜਗਰਾਉਂ ਤੋਂ ਆ ਰਿਹਾ, ਕਿੱਧਰੋਂ ਆ ਰਿਹਾ। ਵਿਚਾਰਾ ਪੰਜਾਹ ਸੌ ਰੁਪਏ ਘੰਟਾ ਇੱਥੇ ਦੇ ਕੇ ਜਾਏਗਾ, ਸੌ ਰੁਪਏ ਪਾਰਕਿੰਗ ਦੇ।
ਆਹ ਪਾਰਕਿੰਗ ਜਿਸ ਏਰੀਆ 'ਚ ਆਉਂਦੇ, ਇਹਦੇ ਨਾਲ ਚਾਰ wholesale ਬਾਜ਼ਾਰ ਲੱਗਦੇ। ਕਿਵੇਂ ਦੇਖਦੇ, ਵਪਾਰੀ ਇੱਥੇ ਡੇਲੀ ਉਤਰਦਾ ਵਾ ਤੇ ਹੁਣ ਸੀਜ਼ਨ ਦਾ ਵੀ ਟਾਈਮ ਆ।
ਉਹੀ ਗੱਲ ਮੈਂ ਕਹਿ ਰਿਹਾ ਕਿ ਇੱਥੇ ਵਪਾਰੀ ਦੇਖੋ ਦੂਰੋਂ ਦੂਰੋਂ ਆਉਂਦਾ। ਅਗਲਾ ਵੀਹ ਰੁਪਏ ਪਹਿਲਾਂ ਦੇ ਕੇ ਚਲਾ ਜਾਂਦਾ ਸੀ, ਚੱਲ ਇਹ ਠੀਕ ਹੈ ਓਕੇ। ਹੁਣ ਵੀਹ ਰੁਪਏ ਘੰਟਾ ਕਰਤਾ ਇਹਨਾਂ ਨੇ। ਕਾਰਪੋਰੇਸ਼ਨ ਕਿਉਂ ਇੰਨਾ ਮਹਿੰਗਾ ਕਰੀ ਜਾ ਰਹੀ ਹੈ? ਕਿਉਂ ਚੋਰ ਬਜ਼ਾਰੀ ਕਰੀ ਜਾ ਰਹੀ ਹੈ? ਜੇ ਕਾਰਪੋਰੇਸ਼ਨ ਕੋਲ ਨਹੀਂ ਚੱਲਦੀ ਪਾਰਕਿੰਗ, ਠੇਕੇ ਇੰਨੇ ਨਹੀਂ ਚੱਲਦੇ ਮਹਿੰਗੇ, ਤੇ ਇਹਨੂੰ ਬੰਦ ਕਰ ਦਿਓ। ਇਸ ਤੋਂ ਵਧੀਆ ਅਗਲੇ ਨੂੰ ਕਹੋ ਜੀ ਆਪ ਲਾਓ ਆਪ ਕੱਢੋ, ਗੱਲ ਖਤਮ ਹੋ ਜਾਂਦੀ।
ਇਲਾਕੇ ਦੇ ਐਮਐਲਏ ਨਾਲ ਕੋਈ ਗੱਲਬਾਤ ਹੋਈ ਹੈ ਕਿ ਜਾਂ ਉਹਨਾਂ
ਐਮਐਲਏ ਸਾਹਿਬ ਕੋਲ ਟਾਈਮ ਹੀ ਨਹੀਂ ਹੈਗਾ। ਵੋਟ ਲੈ ਲਿਆ, ਐਮਐਲਏ ਸਾਹਿਬ ਗਾਇਬ ਹੋ ਗਏ, ਨਾ ਕੋਈ ਦੇਖਣ ਆ ਰਿਹਾ, ਨਾ ਕੋਈ ਕਹਿਣ ਆ ਰਿਹਾ। ਮਤਲਬ ਇਹ ਜੋ ਰੇਟ ਆਪਣਾ ਮਨਮਾਨਾ ਕਰ ਦਿਓ ਉਹ ਠੀਕ ਹੈ ਜੀ, ਓਕੇ ਹੋ ਗਿਆ।
ਹੁਣ ਕਰਦੇ ਹੋ ਇਸ ਚੀਜ਼ ਦਾ ਕੀ
ਬਿਲਕੁਲ ਵਿਰੋਧ ਕਰਦੇ ਹਾਂ ਸੌ ਪਰਸੈਂਟ, ਔਰ ਹਰ ਦੁਕਾਨਦਾਰ ਜਿਹੜਾ ਕੱਲਾ ਕੱਲਾ ਬੰਦਾ ਇੱਥੇ ਖੜਾ ਹੈ, ਹਰ ਬੰਦਾ ਵਿਰੋਧ ਕਰ ਰਿਹਾ।
ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗਦੇ ਕਿ ਜੋ ਰੇਟ ਪੁਰਾਣਾ ਸੀ ਉਹ ਰੇਟ ਤੇ ਲਿਆਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। parking ਦਾ ਰੇਟ ਜੋ ਪੁਰਾਣਾ ਹੈਗਾ ਔਰ ਉਹ ਕੋਈ ਇੰਨਾ ਕੋਈ ਲੁੱਟ ਮਚਾਈ ਵਧੀ ਨਹੀਂ ਹੈਗੀ। ਤੁਸੀਂ government ਇੱਥੇ ਲਿਆਂਦੀ ਹੈਗੀ ਕਿ ਅਸੀਂ ਸਸਤੀ ਫ੍ਰੀ ਲੁੱਟ, ਇਹ ਕੀ ਹੈ? ਫ੍ਰੀ ਕਹਿ ਕੇ ਲੁੱਟ, ਲੋਕਾਂ ਨੂੰ ਫ੍ਰੀ ਦੇਣਾ ਹੈ, ਫਲਾਣੀ ਚੀਜ਼ ਬਿਜਲੀ ਦੇਣੀ ਹੈ, ਫਲਾਣੀ ਚੀਜ਼
ਸਰਕਾਰ ਨਾਮ ਆਮ ਆਦਮੀ ਪਾਰਟੀ
ਲੋਕੀ ਕਹਿੰਦੇ ਆਮ ਆਦਮੀ ਪਾਰਟੀ ਹੈ, ਆਮ ਆਮ ਬੰਦਿਆਂ ਦੀ ਪਾਰਟੀ ਹੈ ਜੀ, ਠੀਕ ਹੈ ਜੀ।
ਦੇਣੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਬੰਦਿਆਂ ਦੀ ਪਾਰਟੀ।
ਇਹ ਆਮ ਆਦਮੀ ਪਾਰਟੀ ਦਾ ਸਾਰੇ ਆਮ ਹੀ ਇਹ ਲੁੱਟ ਮਚਾ ਰਹੇ ਜੀ। ਕਿੱਡਾ ਮਹਿੰਗਾ ਕਰ ਦਿੱਤਾ ਜੀ ਠੇਕਾ parking ਦਾ। ਚਲੋ ਠੇਕੇਦਾਰ ਦਾ ਵੀ ਕੋਈ ਕਸੂਰ ਨਹੀਂ ਹੈ ਜੀ, ਠੇਕੇਦਾਰ ਦਾ ਇੱਕ ਪਰਸੈਂਟ ਵੀ ਕਸੂਰ, ਜੇ ਉਹਨੂੰ ਮਹਿੰਗਾ ਮਿਲਿਆ ਉਹਨੇ ਮਹਿੰਗੇ ਪੈਸੇ ਲੈਣੇ ਜੀ।
ਠੇਕੇਦਾਰ ਦਾ ਕੋਈ ਕਸੂਰ ਨਹੀਂ। ਹਾਂ,
ਜੇ ਉਹਨੂੰ ਜਾਇਜ਼ ਰੇਟਾਂ 'ਚ ਠੇਕਾ ਮਿਲੂਗਾ ਤੇ ਜਿਵੇਂ ਪੁਰਾਣੇ ਰੇਟ ਚੱਲ ਰਹੇ ਜੀ, ਵੀਹ ਰੁਪਏ ਸਾਰੇ ਦਿਨ ਦਾ ਵੀਹ ਰੁਪਏ ਲਊਗਾ ਜੀ, ਨਹੀਂ ਤਾਂ ਅਗਲਾ ਘੰਟੇ ਦੇ ਹਿਸਾਬ ਨਾਲ ਲਊਗਾ ਜੀ ਵੀਹ ਰੁਪਏ ਘੰਟਾ। ਉਹ ਤਾਂ ਸਾਰਾ ਗੇਮ ਸਾਰੀ ਪੈਸੇ ਦੀ ਹੈ ਜੀ।
ਦੇਖੋ ਦੁਕਾਨਦਾਰਾਂ ਨੂੰ ਨਾ
ਦੁਕਾਨ ਤਿੰਨ ਬਾਜ਼ਾਰ ਲੱਗਦੇ ਜੀ, wholesale ਬਾਜ਼ਾਰ, ਅਕਾਲ market, ਇਲੈਕਟ੍ਰੋਨਿਕ market ਤੇ ਬੁੱਕਸ market ਜੀ।
ਪੰਜ ਬਾਜ਼ਾਰ ਆ ਜੀ, ਬੁੱਕਸ market, ਏਸੀ market
ਤੇ ਮੇਨਟੇਨੈਂਸ ਨਹੀਂ ਹੈਗਾ
ਏਸੀ
ਲੱਗਦੀਆਂ ਇੱਥੇ
ਹਾਲ।
market ਵੀ ਲੱਗਦੀ ਆ
ਹੈਗੀਆਂ,
ਉੱਪਰ ਚੱਲ ਕੇ ਸਾਰਾ ਟੁੱਟੀ ਪਈ ਹੈ parking ਦਾ।
ਨੇੜੇ ਲਈ।
ਦਾਲ ਬਾਜ਼ਾਰ ਤੱਕ ਦੀ ਉੱਥੇ ਆਈ ਹੈ।
ਸਾਰੇ ਹੀ ਬੰਦਾ, ਹਰ ਬੰਦਾ ਪਰੇਸ਼ਾਨ ਹੈ ਜੀ, ਹਰ ਬੰਦਾ ਪਰੇਸ਼ਾਨ ਹੈ। ਹਰ ਬੰਦਾ ਕਹਿੰਦਾ ਜੀ ਭਾਜੀ ਠੇਕੇ ਵੱਧ ਗਏ ਜੀ, ਪੈਸੇ ਵੱਧ ਗਏ ਜੀ, ਪੈਸੇ ਵੱਧ ਗਏ ਜੀ, ਪੈਸੇ ਵੱਧ ਗਏ। ਆਮ ਆਦਮੀ ਦੀ ਸਰਕਾਰ ਹੁੰਦੇ ਹੋਏ ਜੀ ਕਿੰਨੇ ਲੋਕ ਪਰੇਸ਼ਾਨ ਬੈਠੇ ਆ ਕਿ ਇਹ ਕੁਝ ਕਰੂਗੀ ਆ ਕੇ ਸਰਕਾਰ, ਕੁਝ ਕਰੂਗੀ। ਇਹ ਤਾਂ ਉਲਟਾ ਵਪਾਰੀ ਨੂੰ ਹੋਰ ਤੰਗ ਕਰਨ ਲੱਗ ਗਈ ਜੀ। ਐਡਾ ਵਪਾਰੀ ਹੋਰ ਜ਼ਿਆਦਾ ਤੰਗ ਹੋ ਗਿਆ, ਕਹਿਣ ਦੀ ਹੱਦ ਨਹੀਂ।
ਯਾਨੀ ਕਿ ਤੁਹਾਡੀਆਂ ਸਾਰਿਆਂ ਦੇ ਮੰਗਾਂ ਇਹੀ ਨੇ ਕਿ ਜਿਹੜੇ ਰੇਟ ਵਧਾਏ ਨੇ ਉਹ ਰੇਟ ਘਟਾਏ ਜਾਣ ਤੇ ਪਹਿਲਾਂ ਵਾਲੇ ਰੇਟ।
ਹਾਂ, ਨਾਰਮਲ ਜਿਹੜੇ ਪਹਿਲੇ ਵਾਲੇ ਰੇਟ ਸੀਗੇ ਜੀ, ਪਹਿਲੇ ਵਾਲੇ ਤਾਂ ਲੈਣ।
ਬਾਕੀ ਮੇਨ parking ਦੇ ਹਾਲਾਤ ਦੇਖੋ ਉੱਪਰ
ਦੇਖੋ ਜੀ, ਤੁਸੀਂ
ਲੋਕਾਂ ਨੂੰ ਝਾਂਸਾ ਦੇ
ਕਿੰਨਾ ਟੁੱਟੀ ਪਈ parking.
ਇਹ ਦੱਸੋ ਕਿ ਦੁਕਾਨਦਾਰ ਪਹਿਲਾਂ ਪੰਜ ਸੌ ਰੁਪਇਆ ਮਹੀਨਾ ਦਿੰਦਾ ਹੁੰਦਾ ਸੀ ਇੱਥੇ parking ਆਪਣੀ ਗੱਡੀ ਲਾਉਣ ਦਾ, ਅੱਜ ਚੌਦਾਂ ਸੌ ਰੁਪਏ ਹੋ ਗਿਆ।
ਕੇ ਸਰਕਾਰ ਆ ਗਈ ਜੀ। ਇਹ
ਤਿੰਨ ਗੁਣਾ ਦੀ ਕਿਹੜੀ ਚੀਜ਼ ਦੀ ਮਹਿੰਗਾਈ ਵਧਾਤੀ ਹੈਗੀ? ਕੋਈ ਤੁਸੀਂ ਸਟਾਫ ਰੇਟ, ਤੁਸੀਂ ਕਾਰਪੋਰੇਸ਼ਨ ਆਪਣੀ ਮਹਿੰਗੀ ਕਰ ਰਹੇ ਹੋ।
ਡੇ ਨਾਈਟ ਅਲੱਗ ਅਲੱਗ ਹੈ।
ਡੇ ਨਾਈਟ ਨਾਲ ਡੇ ਨਾਈਟ ਹੈ ਅਠਾਈ ਸੌ ਰੁਪਏ।
ਡੇ ਨਾਈਟ ਅਠਾਈ ਸੌ ਰੁਪਏ, ਡੇ ਨਾਈਟ ਅਠਾਈ ਸੌ ਰੁਪਏ ਲੈ ਰਹੇ ਆ। parking ਦਾ ਹਾਲ ਤਾਂ ਦੇਖੋ, ਹਾਲ ਹੈ ਕੀ ਇਸ ਦਾ।
ਹਾਲ
ਹਾਲ ਜਾ ਕੇ ਦੇਖੋ,
ਉੱਪਰ
ਕੀ ਹੈ ਜੀ, ਇੰਨੇ ਇੰਨੇ
ਟੁੱਟੀ
ਗੱਡੀਆਂ ਥੱਲੇ ਪਈਆਂ,
ਟੋਏ ਆ।
ਪਈ ਹੈ,
ਸਾਰ ਟੁੱਟੀਆਂ ਪਈਆਂ, ਬਾਹਰ ਜਿਹੜੀਆਂ ਰੇਹੜੀਆਂ ਖੜੀਆਂ, ਰੇਹੜੀਆਂ ਵਾਲੇ ਕੋਲ ਪੈਸੇ ਲੈ ਰਹੇ। parking ਵਾਲੇ ਦਾ ਕੀ ਮਤਲਬ? ਰੇਹੜੀ ਵਾਲੇ ਕੋਲ ਪੈਸੇ ਲੈਣ ਦਾ ਮਤਲਬ ਹੈ। ਐਚ ਡੀ ਐਫ ਸੀ ਦੇ ਬੈਂਕ ਬਾਹਰ ਐਤਵਾਰ ਜਾ ਕੇ ਪਰਚੀ ਕੱਟਣ ਲੱਗ ਜਾਂਦੇ ਆ, ਵੀਹ ਵੀਹ ਰੁਪਏ ਉਹਨਾਂ ਕੋਲ ਪਰਚੀ ਕੱਟਦੇ ਆ, ਲੇਕਿਨ ਬਾਹਰ ਪਰਚੀ ਕੱਟ ਨਹੀਂ ਸਕਦੇ।
ਕਿਉਂਕਿ ਉਹਨਾਂ ਦਾ ਏਰੀਆ ਤੋਂ ਆਉਂਦਾ ਹੀ ਨਹੀਂ parking ਦਾ।
ਬਿਲਕੁਲ ਬਿਲਕੁਲ ਜੀ, ਉਹੀ ਗੱਲ ਹੈ। ਐਤਵਾਰ ਬਾਹਰ H D F C bank ਦੇ ਬਾਹਰ ਪਰਚੀਆਂ ਕੱਟੀਆਂ ਨੇ ਵੀਹ ਵੀਹ ਰੁਪਏ ਲਿਖੇ, ਰਿਕਸ਼ਾ ਫਰੀ ਹੈ, ਰਿਕਸ਼ੇ ਵਾਲੇ ਕੋਲ ਐਂਟਰ ਕਰਨ ਦੇ ਪੰਜਾਹ ਰੁਪਏ ਲੈ ਲੈਂਦੇ ਆ। parking ਦਾ ਨਾ ਲਾਈਟਾਂ ਵਾ ਇੱਥੇ, ਨਾ ਲਿਫਟ ਲੱਗੀ ਹੈ, ਨਾ ਕੋਈ ਫੈਸਿਲਿਟੀ ਹੈਗੀ, ਨਾ ਕੰਟੀਨ ਹੈ, ਟੁੱਟੀ ਫੁੱਟੀ parking.
ਨਾ ਕੋਈ ਬਾਥਰੂਮ ਯੂਨੀਫਾਰਮ
ਕਿਸ ਚੀਜ਼ ਦੇ ਪੈਸੇ, ਨਾ ਬਾਥਰੂਮ ਹੈ, ਕਿਸ ਚੀਜ਼ ਦੇ ਪੈਸੇ ਲੈ ਰਹੇ ਆ? ਇਹ ਕੁਛ ਨਹੀਂ ਹੈਗਾ। ਪਹਿਲੇ ਇਹ ਜਿੰਨੇ ਲੱਗਦੇ M L A, M L A ਆਪ ਹੀ ਇਹਨਾਂ ਨੂੰ ਠੇਕੇ, ਇੱਕੋ ਬੰਦੇ ਨੂੰ ਠੇਕੇ ਦਵਾ ਤੇ ਬਾਅਦ ਉਹਨਾਂ ਨਾਲ ਸੈਟਿੰਗ ਕਰ ਲਈ, ਬਾਅਦ ਚੋਂ ਆਪੇ ਆਪ ਜਿਵੇਂ ਗੋਗੀ ਹੱਲ ਕਰਦਾ, ਗੋਗੀ ਆ ਕੇ ਆਪ ਹੀ ਸੈਟਿੰਗ ਕਰਾ ਦਿੰਦਾ ਵਾ।
ਉਹ ਵੀ ਖੜਾ ਵਾ ਇੱਥੇ, ਉਹ ਧਰਮਿੰਦਰ
ਇਹ ਆਮ ਆਦਮੀ ਪਾਰਟੀ ਨਹੀਂ, ਚੋਰਾਂ ਦੀ ਸਰਕਾਰ ਆ ਚੁੱਕੀ ਹੋਈ ਹੈ ਇੱਥੇ।
ਉਹ ਆਏ ਨੇ।
ਦੇਖੋ ਜੀ, ਇੱਥੇ ਕੋਈ ਨਾ ਕੋਈ ਐਮ ਐਲ ਏ ਪੱਪੀ ਸ਼ਾਹਪੁਰ ਏਰੀਆ ਕੋਈ ਐਮ ਐਲ ਏ ਨਹੀਂ ਵੜਿਆ।
ਇਹ ਪੱਪੀ ਦਾ ਪ੍ਰੈਸ਼ਰ ਪਾਇਆ, ਪੱਪੀ ਪ੍ਰੈਸ਼ਰ ਪਾਇਆ।
ਗੋਗੀ ਜੀ ਦੇ ਉੱਥੇ ਰੇਟ ਕਿੱਦਾਂ ਕਰਾਇਆ? ਦੇਖੋ, ਪਹਿਲੇ ਇੱਕ ਆਪਣੇ ਬੰਦੇ ਨੂੰ ਠੇਕਾ ਦਵਾਤਾ, ਜਦੋਂ ਮਾੜਾ ਲੋਕੀ ਆਪਣੀ ਆਪਣੀ ਪਬਲਿਸਿਟੀ ਵਧਾਉਣ ਦੇ ਆਪ ਹੀ ਜਾ ਕੇ ਰੇਟ ਘਟਾ ਲਿਆ। ਇਹ ਤਾਂ ਹਾਲ ਹੈ ਗੋਗੀ ਜੀ ਦਾ। ਜਿਹੜਾ ਲੋਕਾਂ ਨੂੰ ਸੜਕਾਂ ਬਣਾ ਸੜਕਾਂ ਬਣਾਓ, ਕੰਮ ਇਹਨਾਂ ਕੋਲ ਹੁੰਦੇ ਨਹੀਂ ਪਏ ਕੋਈ ਵੀ ਸਰਕਾਰ ਤੋਂ। ਇਹ ਲੋਕਾਂ ਨੂੰ ਸਿਰਫ ਉਲਝਾ ਰਹੇ ਆ, ਮੇਨ ਪੁਆਇੰਟ ਤੇ ਕਿਤੇ ਨਹੀਂ ਆ ਰਹੇ, ਭੱਜ ਰਹੇ ਆਪਣੇ ਕੰਮਾਂ ਤੋਂ, ਭੱਜ ਰਹੀ ਹੈ ਸਰਕਾਰ, ਮਹਿੰਗਾਈ ਵਧਾ ਰਹੀ ਹੈ।
ਮਹਿੰਗਾਈ ਇੰਨੀ ਕਰੀ ਜਾ ਰਹੇ ਹੈ, ਲੋਕੀ ਕਿੱਥੋਂ ਦੇਣਗੇ?
ਇਹ ਕਹਿੰਦੇ ਰੰਗਲਾ ਰੰਗਲਾ ਕਾਹਦਾ ਪੰਜਾਬ ਬਣਾਇਆ ਇਹਨਾਂ ਨੇ ਤਾਂ ਖੂਨੀ ਪੰਜਾਬ, ਸਾਰਾ ਪੰਜਾਬ ਬਣਾ ਕੇ ਰੱਖਤਾ ਹੋਇਆ। ਦਿਨ ਦਿਹਾੜੇ ਕਤਲ ਹੋ ਰਹੇ ਆ।
ਇਹ ਮਾਤਾ ਰਾਣੀ ਚੌਂਕ ਤੋਂ ਇਲਾਵਾ ਇਹਨਾਂ ਨੂੰ ਮਾਤਾ ਰਾਣੀ ਚੌਂਕ ਦੇ ਰੋਡ ਤੋਂ ਇਲਾਵਾ ਕੋਈ ਲੁਧਿਆਣੇ ਸ਼ਹਿਰ ਦੇ ਵਿੱਚੋਂ ਕੋਈ ਹੋਰ ਰੋਡ ਨਹੀਂ ਹੈਗਾ ਵੀ ਜਿਹਦੇ ਉੱਤੋਂ ਐਕਟਿਵਾ ਜਾਂ ਮੋਟਰਸਾਈਕਲ ਚੱਕੇ ਜਾਣ?
ਹਾਂਜੀ,
ਘੜੀ ਦੇਖ ਕੇ ਪੰਦਰਾਂ ਮਿੰਟ ਟੋਟਲ ਲੱਗਦੇ ਆ, ਪੰਦਰਾਂ ਮਿੰਟ ਬਾਅਦ ਗੱਡੀ ਫੇਰ ਆ ਜਾਂਦੀ ਦੁਬਾਰਾ ਮੋਟਰਸਾਈਕਲ ਸਕੂਟਰ ਚੱਕਣ।
ਉਹ ਵੀ ਜ਼ਿਆਦਾ ਹੋ ਗਏ।
ਕਿਆ ਰੋਡ ਹੈ ਹੀ ਨਹੀਂ?
ਉਹ ਪੰਦਰਾਂ ਮਿੰਟ ਜ਼ਿਆਦਾ ਕਹਿ ਰਹੇ ਤੁਸੀਂ।
ਇਹਨਾਂ ਨੂੰ ਕਿਹਾ ਸ਼ਹਿਰ ਦੀਆਂ ਐਡੇ ਐਡੇ ਰੋਡ ਹੈਗੇ ਨੇ, ਉੱਥੇ ਅਗਰ ਤੁਸੀਂ ਜਾਂਦੇ ਹੋ ਉਹਦੇ ਵਿੱਚ ਤੁਹਾਡੇ ਕੋਲ ਲੰਘਿਆ ਨਹੀਂ ਜਾਣਾ ਕਿਸੇ ਰੋਡ ਤੇ ਵੀ।
ਉਹ ਕੌਣ ਆਉਂਦਾ ਜੀ? ਟ੍ਰੈਫਿਕ ਪੁਲਿਸ ਵਾਲੇ ਆਉਂਦੇ ਨੇ ਜੀ?
ਟ੍ਰੈਫਿਕ ਪੁਲਿਸ ਆਮ ਠੇਕੇ ਠੇਕੇ ਦਿੱਤੇ ਹੋਏ ਆ
ਨਹੀਂ, ਉਹਦੇ ਵਿੱਚ ਇਹਨਾਂ ਨੇ ਆਟੋਆਂ ਜਿਹੜੀ ਆ ਜੀ, ਮੇਰੀ ਗੱਲ ਸੁਣੋ ਸਾਈ ਮੈਨੂੰ, ਆਟੋ ਜਿਹੜੇ ਨੇ, ਆਟੋ ਜਿਹੜੇ ਚੱਲ ਰਹੇ ਨੇ ਇਹਨਾਂ ਸੜਕਾਂ ਤੇ ਜਿਹਨਾਂ ਤੇ ਚੱਲਦੇ ਨਹੀਂ ਸੀ ਅੱਗੇ, ਠੀਕ ਹੈ, ਉਹਦੇ ਵਿੱਚੋਂ ਪੈਦਲ ਲੰਘਣ ਨੂੰ ਜਗ੍ਹਾ ਨਹੀਂ ਹੈਗੀ। ਤੁਸੀਂ ਲੰਘ ਕੇ ਦਿਖਾਓ ਮੈਨੂੰ, ਕੋਈ ਅਫਸਰ ਆ ਕੇ ਲੰਘ ਕੇ ਦਿਖਾਵੇ ਮੈਨੂੰ ਉਸ ਰੋਡ ਦੇ ਉੱਤੋਂ, ਕਿਸੇ ਵੀ ਰੋਡ ਦੇ ਉੱਤੋਂ ਲੰਘ ਜਾਵੇ ਅੱਗੇ ਅੰਦਰ ਜਾ ਕੇ, ਕਿਉਂਕਿ ਤਿੰਨ ਪਹੀਆਂ ਵਾਲੇ, ਚਾਰ ਪਹੀਆਂ ਵਾਲੇ, ਉਹਨਾਂ ਨੂੰ ਕਾਰਾਂ ਵਾਲਿਆਂ ਨੂੰ ਅੰਦਰ ਆਉਣ ਦੀ ਅਨੁਮਤੀ ਕੌਣ ਦਿੰਦਾ? ਇਹ ਪੁਲਿਸ ਦਿੰਦੀ ਹੈ ਜਾਂ ਕੋਈ ਹੋਰ ਦਿੰਦਾ? ਜਿਹੜਾ ਬੰਦਾ ਅਨੁਮਤੀ ਦਿੰਦਾ, ਜਿੱਥੇ ਉਹ ਸਟਾਰਟਿੰਗ ਤੇ ਹੈ, ਉਹਨੂੰ ਉੱਥੋਂ ਰੋਕਿਆ ਜਾਵੇ। ਜਦੋਂ ਉਹ ਕਾਰ ਅੰਦਰ ਆ ਕੇ ਵੜ ਜਾਂਦੀ ਹੈ, ਉਹ ਪੂਰੇ ਰੋਡ ਤੇ ਆ ਕੇ ਪਰੇਸ਼ਾਨ ਕਰਦੀ ਹੈ, ਪੂਰੇ ਰੋਡ ਤੇ ਆ ਕੇ ਪਰੇਸ਼ਾਨ ਕਰਦੀ ਹੈ ਬੰਦੇ ਨੂੰ। ਉਹਨਾਂ ਨੇ ਗੱਲ ਨੂੰ, ਕਿਉਂਕਿ ਉਹਦੇ ਵਿੱਚ ਇਹਦੇ ਇੱਕ ਇੱਥੇ ਰੋਡ ਇਹਨਾਂ ਨੇ ਮਾਤਾ ਰਾਣੀ ਚੌਂਕ ਦੇ ਵਿੱਚ ਬੈਰੀਅਰ ਲਾਇਆ ਹੋਇਆ, ਉਹਦੇ ਨਾਲ ਦੁਕਾਨਦਾਰ ਦਾ ਕੰਮ ਕਾਰੋਬਾਰ ਕਾਰੋਬਾਰ ਠੱਪ ਹੋ ਗਿਆ ਪੂਰੀ ਤਰ੍ਹਾਂ।
ਅੱਧਾ, ਹਾਂ, ਠੱਪ ਹੋ
ਇਹਨੇ ਉਹਦੇ ਨਾਲ ਕੀ ਸਮਝਦੇ ਨੇ ਕਿ ਉਹਦੇ ਵਿੱਚ ਮਤਲਬ ਟ੍ਰੈਫਿਕ ਘੱਟ ਘਟੂਗੀ? ਟ੍ਰੈਫਿਕ ਕਿੱਥੇ ਘੱਟ ਜੂਗੀ? ਉਹਦੇ ਨਾਲ ਤਾਂ ਟ੍ਰੈਫਿਕ ਵਧੀ, ਮਤਲਬ ਹੋਰ ਵਧੀ ਹੋਈ ਹੈ।
ਟੂ ਸਟੋਰੀ ਵੱਧ ਗਈ।
ਸਮਝ ਮੇਰੀ ਗੱਲ? ਉਹਦੇ ਨਾਲ ਵਧਿਆ ਹੋਇਆ ਕਾਰੋਬਾਰ ਜਿਹੜੇ ਦੁਕਾਨਾਂ ਵਾਲਿਆਂ ਦਾ ਉਹ ਖਤਮ ਹੋ ਗਿਆ।
ਜਿਹੜਾ ਬੰਦਾ
ਉਹ ਗਾਹਕ ਜਿਹੜਾ ਸਿੱਧਾ ਨਿਕਲ ਜਾਂਦਾ, ਉਹਨੂੰ ਉੱਥੋਂ ਹਟਾਇਆ ਜਾਣਾ ਚਾਹੀਦਾ ਜਿਹੜਾ ਅੱਗੇ ਉਹਦੇ ਬੈਰੀਅਰ ਲੱਗਾ ਹੋਇਆ।
ਇਹ ਨਾਲੇ ਜਿਹੜਾ ਗਾਹਕ ਆਉਂਦਾ ਪਿਆ, ਉਹਦੇ ਉਹਦੇ ਬੈਗ ਚੈੱਕ ਕਰਦੇ, ਬਾਹਰੋਂ ਜਿਹੜੀ ਗੱਡੀ ਆਉਂਦੀ ਹੈ ਖਾਮ ਖਾ,
ਠੀਕ ਹੈ, ਕੋਈ ਬੈਗ ਆਉਂਦਾ, ਕੋਈ ਸਮਾਨ ਲੈ ਕੇ ਆਉਂਦਾ, ਰੁਕ ਜਾ ਓਏ, ਤੂੰ ਆਪਣੇ ਕਾਗਜ਼ ਦਿਖਾ।
ਕਾਗਜ਼ ਦਿਖਾ।
ਯਾਨੀ ਕਿ ਕਿਤੇ ਨਾ ਕਿਤੇ ਇਸ ਵਿਗੜੀ ਵਿਵਸਥਾ ਨਾਲ ਤੁਹਾਡੇ ਕੰਮਾਂ ਕਾਰਾਂ ਤੇ ਵੀ ਸਿੱਧਾ ਸਿੱਧਾ ਅਸਰ ਪੈ ਰਿਹਾ।
ਸਿੱਧਾ ਸਿੱਧਾ ਨਹੀਂ, ਪੂਰਾ ਪੂਰਾ ਪਿਆ ਹੋਇਆ। ਸਿੱਧੇ ਸਿੱਧਾ ਕੋਈ ਮਤਲਬ ਨਹੀਂ ਹੈਗਾ ਵੀ ਸਿੱਧਾ ਸਿੱਧਾ ਪਿਆ ਹੋਇਆ। ਕਾਰੋਬਾਰ ਤਾਂ ਹੈ ਹੀ ਨਹੀਂ ਬਾਜ਼ਾਰ ਦੇ ਵਿੱਚ, ਦੋ ਪੈਸੇ ਦਾ ਕੰਮ ਨਹੀਂ ਹੈਗਾ ਬਾਜ਼ਾਰ ਦੇ ਵਿੱਚ। ਹਰ ਚੀਜ਼ ਜਿਹੜੀ ਹੈ ਡਬਲ ਰੇਟਾਂ ਦੇ, ਮਹਿੰਗਾਈ ਚਾਹੇ ਉੱਪਰੋਂ ਹੋਈ ਹੈ ਚਾਹੇ ਥੱਲੇ ਹੋਈ ਹੈ, ਇਹ ਸਾਨੂੰ ਨਹੀਂ ਪਤਾ ਕਿੱਥੋਂ ਹੋਈ ਹੈ ਮਹਿੰਗਾਈ, ਲੇਕਿਨ ਮਹਿੰਗਾਈ ਇਸ ਅਸਮਾਨ ਤੇ ਪਹੁੰਚ ਚੁੱਕੀ ਹੈ।
ਪ੍ਰਸ਼ਾਸਨ ਕਰ ਰਿਹਾ।
ਉਹ ਜਿਹੜਾ ਜਿਹੜਾ ਕ੍ਰਾਈਮ ਹੋ ਰਿਹਾ, ਕਿਉਂ ਹੋ ਰਿਹਾ?
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਮਹਿੰਗਾਈ ਘਟਾਈ ਜਾਵੇ। ਮਹਿੰਗਾਈ ਅਗਰ ਘਟਦੀ ਹੈ ਤੇ ਕ੍ਰਾਈਮ ਆਪਣੇ ਆਪ ਹੀ ਘਟ ਜਾਣਾ।
ਤੁਸੀਂ ਵੀ ਸੁਣ ਲਿਆ, ਦੁਕਾਨਦਾਰਾਂ ਦਾ ਵੀ ਵਿਰੋਧ ਹੈ ਕਿ ਸਾਨੂੰ ਇਹ ਰੇਟ ਮਨਜ਼ੂਰ ਨਹੀਂ ਹੈਗੇ, ਪਰ ਠੇਕੇਦਾਰ ਕਹਿ ਰਿਹਾ ਹੈ ਕਿ ਜਿਹੜੇ ਰੇਟ ਸਾਨੂੰ ਪਿੱਛੋਂ ਟੈਂਡਰ ਦੇ ਵਿੱਚ ਆਏ ਨੇ, ਅਸੀਂ ਤਾਂ ਸਿਰਫ ਉਹਨਾਂ ਦਾ ਪਾਲਣਾ ਕਰਦੇ ਪਏ, ਕੋਈ ਓਵਰ ਚਾਰਜਿੰਗ ਨਹੀਂ ਕੀਤੀ ਜਾ ਰਹੀ। ਪਰ ਟਰਾਂਸਪੋਰਟ ਦੇ ਮਾਮਲੇ ਤੇ ਕੀ ਇਹ ਟਰਾਂਸਪੋਰਟ ਦਾ ਏਰੀਆ ਹੈ, ਕੀ ਇਹ ਟਰਾਂਸਪੋਰਟ ਹੈ? ਤੁਹਾਨੂੰ ਤਸਵੀਰਾਂ ਦਿਖਾ ਦਈਏ। ਮਾਲ ਲੋਡ ਹੁੰਦਾ ਹੈ ਕਿ ਜਦੋਂ ਉਹਨੂੰ ਪੁੱਛਿਆ ਗਿਆ ਠੇਕੇਦਾਰ ਨੂੰ ਕਿ ਇਹ ਟਰਾਂਸਪੋਰਟ ਦਾ ਏਰੀਆ, ਕਿ ਇੱਥੇ ਟਰੱਕ ਲੋਡ ਹੋ ਸਕਦੇ ਨੇ, ਕਿਉਂਕਿ ਇਹ ਇੱਕ ਕਮਰਸ਼ੀਅਲ ਏਰੀਆ ਜ਼ਰੂਰ ਹੈ, ਇੱਥੇ wholesale ਬਾਜ਼ਾਰ ਹੈ, ਪਰ ਟਰਾਂਸਪੋਰਟ ਏਰੀਆ ਨਹੀਂ ਹੈ, ਕਿਉਂਕਿ ਟਰਾਂਸਪੋਰਟ ਤੇ ਜੀਐਸਟੀ ਵਿਭਾਗ ਨੂੰ ਇਹਨਾਂ ਤੋਂ ਚੂਨਾ ਲੱਗਦਾ ਵੱਡਾ ਮੋਟਾ, ਕਿਉਂਕਿ ਕੋਈ ਜੀਐਸਟੀ ਨਹੀਂ ਕੱਟੀ ਜਾਂਦੀ, ਕੋਈ ਕੁਛ ਨਹੀਂ ਹੁੰਦਾ, ਨਾ ਕਿਸੇ ਨੂੰ ਪਰਚੀ ਦਿੱਤੀ ਜਾਂਦੀ, ਸਿਰਫ ਕਾਪੀ ਤੇ ਨੋਟ ਹੋ ਕੇ ਇਹ ਮਾਲ ਡਿਲੀਵਰ ਹੋ ਜਾਂਦਾ ਹੈ। ਇਹ ਮਾਲ ਮਹਿਕਮੇ ਨੂੰ ਵੀ ਇਹਦਾ ਨੁਕਸਾਨ ਹੁੰਦਾ ਹੈ। ਤੇ ਤੁਸੀਂ ਹਾਲਾਤ ਦੇਖ ਸਕਦੇ ਹੋ, ਜਿਹੜੇ ਇੱਥੇ ਦੇ parking ਦੇ ਹਾਲਾਤ ਹੈ ਉਹ ਬਦ ਤੋਂ ਬੱਤਰ ਨੇ, ਕਿਉਂਕਿ ਸੜਕਾਂ ਟੁੱਟੀਆਂ ਹੋਈਆਂ ਨੇ, ਕੋਈ ਇੱਥੇ ਦੇ ਹਾਲਾਤ ਨਹੀਂ ਹੈਗੇ। ਤੇ ਜਿਹੜੇ ਖੱਡੇ ਉਹ ਇਸ ਤਰੀਕੇ ਦੇ ਨਾਲ ਦਰਸਾਉਂਦੇ ਨੇ ਕਿ ਕਾਫੀ ਚਿਰਾਂ ਤੋਂ ਇਸ ਨੂੰ ਮੇਨਟੇਨ ਨਹੀਂ ਕੀਤਾ ਗਿਆ। ਪਰ ਜਿਹੜਾ ਮਾਲ ਮਹਿਕਮਾ ਹੈ ਉਹਨੂੰ ਵੀ ਨੁਕਸਾਨ ਪਹੁੰਚਾਉਂਦੇ ਨੇ ਇੱਦਾਂ ਦੇ ਜਿਹੜੇ parking ਦੇ ਠੇਕੇਦਾਰ ਨੇ ਆਪਣੇ ਅੰਦਰ ਗੱਡੀਆਂ ਲਵਾ ਲੈਂਦੇ ਨੇ ਤੇ ਬਾਅਦ ਚੋਂ ਮਾਲ ਲੋਡ ਹੁੰਦਾ। ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਹੜੀਆਂ ਮਾਲ ਲੋਡ ਹੋ ਰਿਹਾ ਹੈ ਤੇ ਟਰਾਂਸਪੋਰਟ ਮਹਿਕਮੇ ਨੂੰ ਇਹਦਾ ਨੁਕਸਾਨ ਪਹੁੰਚਦਾ ਹੈ। ਨਾ ਉਹਨਾਂ ਨੂੰ ਜੀਐਸਟੀ ਪਹੁੰਚਦੀ ਹੈ ਜਿਹੜੀ ਮਾਲ ਮਹਿਕਮੇ ਦੀ ਹੋਣੀ ਚਾਹੀਦੀ ਹੈ, ਨਾ ਕੁਝ ਪਹੁੰਚਦਾ ਹੈ। ਤੇ ਠੇਕੇਦਾਰ ਨੇ ਇਸ ਦੇ ਬਾਰੇ ਕੁਝ ਵੀ ਸੰਸ ਜਿਹੜਾ ਸੰਤੁਸ਼ਟੀਜਨਕ ਜਵਾਬ ਹੈ, ਉਹ ਕਹਿੰਦਾ ਹੈ ਕਿ ਅਸੀਂ ਪਰਚੀ ਲੈ ਲਈ ਦੀ ਹੈ। ਉਹ ਆਪਣੀ ਪਰਚੀ ਲੈ ਕੇ ਘੰਟਿਆਂ ਦੇ ਹਿਸਾਬ ਨਾਲ ਉਹ ਜਾਂਦਾ ਤੇ ਉਹ ਜਾਂਦਾ। ਲੁਧਿਆਣਾ ਤੋਂ ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z News, Ludhiana.
ਸਾਡੇ ਤਾਂ ਆਪਦੇ ਵੀਰਾ ਜੀ ਇੱਕ ਕਰੋੜ ਗਿਆਰਾਂ ਲੱਖ ਪੈਸੇ ਪੂਰੇ ਨਹੀਂ ਹੋਣੇ ਇੰਨੇ ਜਿੰਨੇ ਖਰਚ ਲਏ ਆ। ਜੋ ਪਹਿਲਾਂ ਇੱਥੇ ਕੰਮ ਸੀ, ਉਹ ਕੰਮ ਨਹੀਂ ਰਹਿ ਗਿਆ।
ਤੁਹਾਡੇ ਮੁਤਾਬਕ ਕੋਈ ਓਵਰਚਾਰਜ ਨਹੀਂ ਲਿਆ ਜਾ ਰਿਹਾ, ਜੋ ਰੇਟ ਤੁਹਾਨੂੰ ਟੈਂਡਰ ਦੇ ਵਿੱਚ ਦਿੱਤਾ ਗਿਆ ਉਸੇ ਰੇਟ ਦੇ ਦੌਰਾਨ।
ਕੋਈ ਵੀ ਸਾਹ ਉਹ ਰੇਟ ਲੈ ਰਹੇ ਜੀ, ਉਹੀ ਲੈ ਰਹੇ।
ਤੇ ਇੱਕ ਆ ਟਰਾਂਸਪੋਰਟ ਨੂੰ ਜਗ੍ਹਾ ਦਿੱਤੀ ਗਈ ਹੈ, ਟਰੱਕ ਲੋਡਿੰਗ ਕਰਦੇ ਪਏ ਮਾਲ ਇੱਥੇ, ਕਿ ਇਹ ਟਰਾਂਸਪੋਰਟ ਨੂੰ ਦਿੱਤੀ ਗਈ ਹੈ?
ਹਾਂ, ਨਹੀਂ, ਇਹ ਤਾਂ ਇਹਨਾਂ ਦੀ ਜੋ ਪਰਚੀ ਹੈਗੀ ਹੈ ਜੀ, ਅਕੋਰਡਿੰਗ ਟੂ ਪਰਚੀ ਅਸੀਂ ਉਹ ਰੇਟ ਲੈ ਰਹੇ ਹਾਂ ਇਹਨਾਂ ਤੋਂ।
ਨਹੀਂ ਨਹੀਂ, ਟਰਾਂਸਪੋਰਟ ਮਹਿਕਮੇ ਨੂੰ ਫਿਰ ਇਹਦੇ ਨਾਲ ਨੁਕਸਾਨ ਹੁੰਦਾ ਕਿਉਂਕਿ ਉੱਥੇ ਟਰਾਂਸਪੋਰਟ ਨਹੀਂ ਲੋਡ ਹੁੰਦੀ,
ਲੋੜ ਤਾਂ ਵੀਰਾ ਜੀ ਹੁਣ ਮਾਲ ਜਿਹੜੀ ਗੱਡੀ ਲੈ ਕੇ ਜਾਊਗਾ, ਉਹ ਟਰਾਂਸਪੋਰਟੇਸ਼ਨ ਤਾਂ ਜਿਹੜਾ ਕਰਦਾ, ਆਪਾਂ ਤਾਂ
ਕਿਉਂਕਿ ਇਹ ਪ੍ਰਾਈਵੇਟ ਟਰਾਂਸਪੋਰਟਰ ਆ, ਕਿਉਂਕਿ ਉਹ ਕਹਿ- ਜਿਹੜੇ ਟਰਾਂਸਪੋਰਟਰ ਆਉਂਦੇ ਉਹ ਕਹਿੰਦੇ ਸਾਡੇ ਕੋਲ ਮਾਲ ਨਹੀਂ ਪਹੁੰਚਦਾ, ਪ੍ਰਾਈਵੇਟ ਟੈਂਪੂ ਮਾਲ ਚੱਕ ਕੇ ਸਿੱਧੇ ਹੀ ਸ਼ਹਿਰਾਂ ਨੂੰ ਲੰਘ ਜਾਂਦੇ।
ਵੀਰੇ ਉਹ ਤਾਂ ਮਹਿਕਮਾ ਕਾਰਵਾਈ ਕਰੂਗਾ ਨਾ, ਆਪਾਂ ਥੋੜੀ ਉਹਦੇ 'ਚ ਕੁਛ ਕਰ ਸਕਦੇ।
ਨਹੀਂ, ਫਿਰ ਤੁਸੀਂ ਇੱਦਾਂ ਭਰਵਾ ਸਕਦੇ ਹੋ ਇਸ ਆਪਣੇ ਪਾਰਕਿੰਗ 'ਚ,
ਨਹੀਂ, ਭਰਵਾਉਣ ਨੂੰ ਹੁਣ ਕੋਈ ਜਿਹੜੀ ਕਾਰਾਂ ਵਾਲੇ ਆਉਂਦੇ, ਉਹ ਵੀ ਮਾਲ ਰੱਖ ਕੇ ਲੈ ਜਾਂਦੇ, ਆਪਾਂ ਕਿਸੇ ਨੂੰ ਮਨਾ ਥੋੜੀ ਕਰ ਸਕਦੇ ਹਾਂ।
ਮਤਲਬ ਇਹਨੂੰ ਤੁਸੀਂ ਮਨਾ ਨਹੀਂ ਕਰ ਸਕਦੇ।
ਕਿ ਇੱਕ ਆਹ ਕਾਰ ਦੇ ਵਿੱਚ ਕੋਈ ਆਊਗਾ, ਮਾਲ ਲੈਣ ਆਊਗਾ,
ਨਹੀਂ, ਟਰੱਕ ਦੇ ਵਿੱਚ ਨਹੀਂ ਮਨਾ ਕਰ ਸਕਦੇ।
ਜਿਹੜੇ ਰੇਟ ਜਿਹੜੇ ਨਵੇਂ ਰੇਟ ਤੁਹਾਡੇ ਵੱਲੋਂ ਸ਼ੁਰੂ ਕੀਤੇ ਗਏ ਨੇ, ਉਹਨਾਂ ਦਾ ਥੋੜਾ ਜਿਹਾ ਵੇਰਵਾ ਜੇਕਰ ਦੇ ਦਿਓ।
ਕਿਸੇ ਨੂੰ ਵੀ ਆਪਾਂ ਮਨਾ ਨਹੀਂ ਕਰ ਸਕਦੇ। ਹਾਂਜੀ, ਆਹ ਬੋਰਡ ਲੱਗਾ ਵੀਰ ਜੀ, ਬਾਕੀ ਆ ਮੇਰੀ ਕਾਪੀ ਦੇ ਸਕੂਟਰ ਦੇ ਹੈਗੇ ਆ ਵੀਰਾ ਜੀ, ਇਹਦੀ ਲੈ ਲਓ। ਇਹ ਸਿਰਫ ਸਾਨੂੰ ਦਸ ਦਿਨ ਦਾ ਟਾਈਮ ਮਿਲਿਆ, ਉਸ ਤੋਂ ਬਾਅਦ ਅਸੀਂ ਦੂਜੀ ਮਸ਼ੀਨ ਆ ਜਾਣੀ ਸਾਡੀ। ਦਸ ਦਿਨ ਆ ਰੇਟ ਜਿਹੜਾ ਇਹਦਾ ਹੈਗਾ, ਮਤਲਬ ਕਿ ਪਰਚੀ ਦੇ ਰਹੇ ਆ ਮੈਨੂਅਲ।
ਇਹ ਸਕੂਟਰ ਦੇ ਲਈ ਜਾਣੀ
ਹਾਂ, ਤੇ ਦਸ ਦਿਨਾਂ ਬਾਅਦ ਸਾਨੂੰ ਆਉਂਦੀ ਆ।
ਫੋਰ ਵੀਲਰ ਦੇ ਰੇਟ ਅਲੱਗ ਨੇ, ਸਕੂਟਰ ਦੇ ਅਲੱਗ, ਟੂ ਵੀਲਰ ਦੇ ਅਲੱਗ।
ਹਾਂ ਹਾਂ, ਉਹ ਵੀ ਦਿਖਾ ਦਿੰਦੇ। ਹਲੋ, ਇਹ ਕਾਰ ਦੇ ਆ ਜੀ।
ਇਹ ਫੋਰ ਵੀਲਰ ਦੇ ਰੇਟ, ਠੀਕ ਹੈ, ਕਾਰ ਦੇ।
ਹਾਂ, ਇਹ ਸਿਰਫ ਸਾਨੂੰ ਦਸ ਦਿਨ ਦਾ ਟਾਈਮ ਮਿਲਿਆ, ਦਸ ਦਿਨ ਚ ਅਸੀਂ ਆਪਦੀ ਮਸ਼ੀਨ ਜਿਹੜੀ ਆ ਉਹ ਲਾ ਲੈਣੀ।
ਇਲੈਕਟ੍ਰੋਨਿਕ ਮਸ਼ੀਨਾਂ ਜਿਹੜੀਆਂ ਕਿਵੇਂ?
ਹਾਂ, ਜੋ ਸ਼ਰਤਾਂ 'ਚ ਹੈਗੀਆਂ ਜੀ, ਉਹ ਲਾ ਦਿਆਂਗੇ ਜੀ।